ਇੱਕ ਸਮੇਂ ਦੀ ਗੱਲ ਹੈ, ਇੱਕ ਰਾਜਾ ਰਾਜ ਕਰਦਾ ਸੀ। ਰਾਜਾ ਬਹੁਤ ਦਿਆਲੂ ਸੀ। ਆਪਣੀ ਪਰਜਾ ਦਾ ਬਹੁਤ ਖਿਆਲ ਰੱਖਦਾ ਸੀ। ਕਿਸੇ ਨੂੰ ਕੋਈ ਦੁੱਖ ਤਕਲੀਫ਼ ਹੁੰਦੀ ਤਾਂ ਉਸ ਦੀ ਮਦਦ ਕਰਦਾ ਸੀ। ਕਿਸੇ ਨੂੰ ਪੈਸੇ ਧੇਲੇ ਦੀ ਲੋੜ ਹੁੰਦੀ, ਉਸ ਨੂੰ ਪੈਸਾ ਧੇਲਾ ਮਿਲ ਜਾਂਦਾ। ਕਿਸੇ ਨੂੰ ਅਨਾਜ ਦੀ ਲੋੜ ਹੁੰਦੀ, ਉਸ ਨੂੰ ਅਨਾਜ ਮਿਲ ਜਾਂਦਾ। ਕਿਸੇ ਨੂੰ ਕੱਪੜੇ ਲੀੜੇ ਦੀ ਲੋੜ ਹੁੰਦੀ, ਉਸ ਨੂੰ ਕੱਪੜਾ ਲੀੜਾ ਮਿਲ ਜਾਂਦਾ। ਰਾਜਾ ਆਪਣੀ ਪਰਜਾ ਨੂੰ ਕਿਸੇ ਗੱਲੋਂ ਦੁਖੀ ਨਹੀਂ ਦੇਖਣਾ ਚਾਹੁੰਦਾ ਸੀ। ਪਰਜਾ ਵੀ ਆਪਣੇ ਰਾਜੇ ਤੋਂ ਬਹੁਤ ਖੁਸ਼ ਸੀ। ਇੱਕ ਵਾਰੀ ਕਿਸੇ ਵਿਅਕਤੀ ਦਾ ਲੜਕਾ ਬਿਮਾਰ ਹੋ ਗਿਆ। ਉਹਨਾਂ ਨੇ ਬਹੁਤ ਇਲਾਜ ਕਰਵਾਇਆ, ਪਰ ਉਹ ਠੀਕ ਨਾ ਹੋਇਆ। ਆਖ਼ਰ ਉਸ ਲੜਕੇ ਦੀ ਮੌਤ ਹੋ ਗਈ ਤਾਂ ਉਹਨਾਂ ਨੇ ਰਾਜੇ ਦੀ ਕਚਹਿਰੀ ਵਿੱਚ ਜਾ ਕੇ ਫਰਿਆਦ ਕੀਤੀ, "ਰਾਜਾ ਸਾਹਬ, ਸਾਡਾ ਇੱਕੋ ਇੱਕ ਲੜਕਾ ਸੀ, ਜਿਸ ਦੀ ਮੌਤ ਹੋ ਗਈ। ਸਾਡੇ ਲੜਕੇ ਨੂੰ ਤੁਸੀਂ ਜਿਉਂਦਾ ਕਰੋ।" ਤਾਂ ਰਾਜੇ ਨੂੰ ਬਹੁਤ ਫਿਕਰ ਹੋਇਆ, ਮੈਂ ਇਸ ਨੂੰ ਜਿੰਦਾ ਕਿਵੇਂ ਕਰਾਂ? ਕੁਝ ਚਿਰ ਸੋਚ ਵਿਚਾਰ ਕੇ ਰਾਜੇ ਨੇ ਕਿਹਾ, "ਤੁਹਾਡੇ ਲੜਕੇ ਨੂੰ ਮੈਂ ਜ਼ਰੂਰ ਜਿੰਦਾ ਕਰਾਂਗਾ। ਤੁਸੀਂ ਇਸ ਨੂੰ ਆਪਣੇ ਘਰ ਲੈ ਜਾਵੋ।" ਰਾਜੇ ਦੀ ਗੱਲ ਸੁਣ ਕੇ ਉਹ ਆਪਣੇ ਲੜਕੇ ਨੂੰ ਘਰ ਲੈ ਆਏ। ਉੱਧਰ ਰਾਜਾ ਰਾਤ ਨੂੰ ਬਿਨਾਂ ਕਿਸੇ ਨੂੰ ਦੱਸੇ ਆਪਣੇ ਰਾਜ ਮਹਿਲ ਵਿੱਚੋਂ ਬਾਹਰ ਚਲਾ ਗਿਆ। ਆਪਣਾ ਰਾਜ ਭਾਗ ਛੱਡ ਕੇ ਤੁਰਦਾ ਤੁਰਦਾ ਇੱਕ ਜੰਗਲ ਵਿੱਚ ਚਲਾ ਗਿਆ। ਜੰਗਲ ਵਿੱਚ ਉਸ ਨੂੰ ਇੱਕ ਸ਼ੇਰ ਮਿਲਿਆ। ਸ਼ੇਰ ਨੇ ਰਾਜੇ ਨੂੰ ਪੁੱਛਿਆ ਕਿ ਤੂੰ ਕੌਣ ਹੈਂ? ਤਾਂ ਰਾਜੇ ਨੇ ਕਿਹਾ, ਮੈਂ ਰਾਜਾ ਹਾਂ। ਫੇਰ ਤੂੰ ਆਪਣਾ ਰਾਜ ਛੱਡ ਕੇ ਮੇਰੇ ਰਾਜ ਵਿੱਚ ਕੀ ਕਰਨ ਆਇਆ ਹੈਂ? ਤਾਂ ਰਾਜੇ ਨੇ ਸ਼ੇਰ ਨੂੰ ਆਪਣੀ ਸਮੱਸਿਆ ਦੱਸੀ। ਸ਼ੇਰ ਨੇ ਕਿਹਾ, ਤੇਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ। ਇੱਥੋਂ ਦੋ ਮੀਲ ਦੀ ਦੂਰੀ 'ਤੇ ਇੱਕ ਕੁਟੀਆ ਵਿੱਚ ਇੱਕ ਸਾਧੂ ਰਹਿੰਦਾ ਹੈ। ਉਹ ਤੇਰੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਉਹ ਬਹੁਤ ਤਪਸਵੀ ਸਾਧੂ ਹੈ। ਕੋਈ ਨਾ ਕੋਈ ਰਸਤਾ ਤੈਨੂੰ ਜ਼ਰੂਰ ਦਿਖਾਵੇਗਾ। ਰਾਜਾ ਸ਼ੇਰ ਦਾ ਧੰਨਵਾਦ ਕਰਕੇ ਉੱਥੋਂ ਤੁਰ ਪਿਆ। ਕੁਝ ਸਮੇਂ ਬਾਅਦ ਸਾਧੂ ਦੀ ਕੁਟੀਆ ਕੋਲ ਪਹੁੰਚ ਗਿਆ।
ਰਾਜਾ ਦੇਖਦਾ ਹੈ ਕਿ ਸਾਧੂ ਅੱਖਾਂ ਬੰਦ ਕਰਕੇ ਤਪੱਸਿਆ ਵਿੱਚ ਲੀਨ ਹੈ। ਰਾਜੇ ਨੇ ਸਾਧੂ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਬੈਠ ਗਿਆ। ਕੁਝ ਸਮੇਂ ਬਾਅਦ ਸਾਧੂ ਦੀ ਬਿਰਤੀ ਟੁੱਟੀ। ਸਾਧੂ ਨੇ ਅੱਖਾਂ ਖੋਲ੍ਹੀਆਂ ਅਤੇ ਬੋਲਿਆ, "ਰਾਜਨ, ਜੋ ਸਮੱਸਿਆ ਤੂੰ ਮੇਰੇ ਕੋਲ ਲੈ ਕੇ ਆਇਆ ਹੈਂ, ਉਸ ਦਾ ਹੱਲ ਮੇਰੇ ਪਾਸ ਵੀ ਨਹੀਂ ਹੈ। ਪਰ ਤੈਨੂੰ ਇਸ ਸਮੱਸਿਆ ਦਾ ਰਸਤਾ ਜ਼ਰੂਰ ਦੱਸ ਦਿੰਦਾ ਹਾਂ। ਇੱਥੋਂ ਤੋਂ ਪੰਦਰਾਂ ਮੀਲ ਦੂਰ ਇੱਕ ਰਾਜੇ ਦਾ ਸ਼ਹਿਰ ਹੈ। ਉਹ ਰਾਜਾ ਰੋਜ਼ਾਨਾ ਸਵਾ ਮਣ ਸੋਨਾ ਦਾਨ ਕਰਦਾ ਹੈ। ਸ਼ਹਿਰ ਤੋਂ ਬਾਹਰ ਇੱਕ ਦੇਵੀ ਦਾ ਮੰਦਰ ਹੈ। ਰਾਜਾ ਰਾਤ ਨੂੰ ਉਸ ਦੇਵੀ ਦੇ ਮੰਦਰ ਵਿੱਚ ਜਾਂਦਾ ਹੈ। ਦੇਵੀ ਉਸ ਨੂੰ ਕੜਾਹੇ ਦੇ ਤੇਲ ਵਿੱਚ ਤਲ ਕੇ ਖਾਂਦੀ ਹੈ। ਫਿਰ ਉਸ ਦੀਆਂ ਹੱਡੀਆਂ ਇਕੱਠੀਆਂ ਕਰਕੇ ਉਹਨਾਂ ਉੱਤੇ ਅੰਮ੍ਰਿਤ ਛਿੜਕ ਕੇ ਉਸ ਨੂੰ ਜਿਉਂਦਾ ਕਰ ਦਿੰਦੀ ਹੈ ਅਤੇ ਸਵਾ ਮਣ ਸੋਨਾ ਰਾਜੇ ਨੂੰ ਦੇ ਦਿੰਦੀ ਹੈ। ਜੇ ਤੂੰ ਅੰਮ੍ਰਿਤ ਦਾ ਕਲਸ਼ ਕਿਸੇ ਤਰ੍ਹਾਂ ਹਾਸਲ ਕਰ ਲਵੇਂ ਤਾਂ ਤੇਰੀ ਸਮੱਸਿਆ ਦਾ ਹੱਲ ਹੋ ਸਕਦਾ ਹੈ।" ਰਾਜਾ ਇਹ ਸੁਣ ਕੇ ਸਾਧੂ ਨੂੰ ਨਮਸਕਾਰ ਕਰਦਾ ਹੈ ਅਤੇ ਉੱਥੋਂ ਆਪਣੀ ਮੰਜ਼ਿਲ ਵੱਲ ਨੂੰ ਤੁਰ ਪੈਂਦਾ ਹੈ। ਕੁਝ ਦਿਨਾਂ ਬਾਅਦ ਉਸ ਸ਼ਹਿਰ ਵਿੱਚ ਪਹੁੰਚ ਜਾਂਦਾ ਹੈ ਅਤੇ ਉਸ ਮੰਦਰ ਦੀ ਭਾਲ ਕਰਦਾ ਹੈ। ਸ਼ਾਮ ਹੁੰਦੇ ਹੀ ਰਾਜਾ ਮੰਦਰ ਵਿੱਚ ਲੁਕ ਕੇ ਬੈਠ ਜਾਂਦਾ ਹੈ ਤਾਂ ਅੱਧੀ ਰਾਤ ਤੋਂ ਬਾਅਦ ਰਾਜਾ ਆਉਂਦਾ ਹੈ। ਦੇਵੀ ਉਸ ਨੂੰ ਦੇਖ ਕੇ ਉੱਚੀ ਉੱਚੀ ਹੱਸਦੀ ਹੈ। ਫਿਰ ਉਸ ਨੂੰ ਚੱਕ ਕੇ ਕੜਾਹੇ ਵਿੱਚ ਸੁੱਟ ਦਿੰਦੀ ਹੈ। ਜਦੋਂ ਰਾਜਾ ਪੂਰੀ ਤਰ੍ਹਾਂ ਤਲਿਆ ਜਾਂਦਾ ਹੈ, ਦੇਵੀ ਉਸ ਨੂੰ ਕੱਢ ਕੇ ਖਾ ਲੈਂਦੀ ਹੈ। ਬਚੀਆਂ ਹੋਈਆਂ ਹੱਡੀਆਂ ਇਕੱਠੀਆਂ ਕਰਦੀ ਹੈ, ਉਹਨਾਂ ਉੱਤੇ ਅੰਮ੍ਰਿਤ ਛਿੜਕ ਕੇ ਉਸ ਨੂੰ ਫਿਰ ਜੀਵਤ ਕਰ ਦਿੰਦੀ ਹੈ। ਰਾਜਾ ਸਵਾ ਮਣ ਸੋਨਾ ਲੈ ਕੇ ਆਪਣੇ ਰਾਜ ਮਹਿਲ ਨੂੰ ਆ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਰਾਜਾ ਹੈਰਾਨ ਹੋ ਗਿਆ। ਦੂਜੀ ਰਾਤ ਰਾਜੇ ਨੇ ਉਸ ਰਾਜੇ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਸਰੀਰ ਉੱਤੇ ਤਰ੍ਹਾਂ ਤਰ੍ਹਾਂ ਦੇ ਮਸਾਲੇ ਲਗਾ ਕੇ ਦੇਵੀ ਕੋਲ ਪਹੁੰਚ ਗਿਆ। ਦੇਵੀ ਨੇ ਉਸ ਨੂੰ ਉਸੇ ਤਰ੍ਹਾਂ ਹੀ ਤਲ ਕੇ ਖਾਧਾ। ਦੇਵੀ ਬਹੁਤ ਪ੍ਰਸੰਨ ਹੋਈ ਅਤੇ ਕਿਹਾ, "ਅੱਜ ਮੈਂ ਬਹੁਤ ਖੁਸ਼ ਹਾਂ, ਮੰਗ ਜੋ ਕੁਝ ਮੰਗਣਾ ਹੈ।" ਰਾਜੇ ਨੇ ਕਿਹਾ, "ਪਹਿਲਾਂ ਤਿੰਨ ਬਚਨ ਦੇਵੋ ਕਿ ਤੂੰ ਮੁੱਕਰੇਂਗੀ ਨਹੀਂ।" ਤਾਂ ਦੇਵੀ ਨੇ ਤਿੰਨ ਬਚਨ ਦੇ ਦਿੱਤੇ। ਰਾਜੇ ਨੇ ਕਿਹਾ, "ਮੈਨੂੰ ਪਾਰਸ ਮਣੀ ਅਤੇ ਅੰਮ੍ਰਿਤ ਵਾਲਾ ਕਲਸ਼ ਦੇ ਦੇਵੋ।" ਦੇਵੀ ਨੇ ਉਸ ਦੋਨੋਂ ਚੀਜ਼ਾਂ ਦੇ ਦਿੱਤੀਆਂ ਅਤੇ ਆਪ ਤੇਲ ਵਾਲਾ ਕੜਾਹਾ ਮੂਧਾ ਮਾਰ ਕੇ ਗਾਇਬ ਹੋ ਗਈ। ਰਾਜਾ ਦੋਨੋਂ ਚੀਜ਼ਾਂ ਲੈ ਕੇ ਉੱਥੋਂ ਤੁਰ ਪਿਆ ਅਤੇ ਰਾਜੇ ਦੇ ਮਹਿਲ ਵਿੱਚ ਆ ਗਿਆ। ਮੰਤਰੀ ਨੂੰ ਆਪਣੇ ਬਾਰੇ ਦੱਸਿਆ। ਮੰਤਰੀ ਨੇ ਝੱਟ ਹੀ ਆਪਣੇ ਰਾਜੇ ਨੂੰ ਮਿਲਵਾ ਦਿੱਤਾ। ਰਾਜੇ ਉਸ ਰਾਜੇ ਨੂੰ ਕਿਹਾ, "ਆਹ ਲੈ ਪਾਰਸਮਣੀ, ਹੁਣ ਤੈਨੂੰ ਕਦੇ ਵੀ ਮੰਦਰ ਜਾਣ ਦੀ ਲੋੜ ਨਹੀਂ ਪਵੇਗੀ।" ਰਾਜਾ ਇਹ ਦੇਖ ਕੇ ਬਹੁਤ ਖੁਸ਼ ਹੋਇਆ, ਉਸ ਦਾ ਧੰਨਵਾਦ ਕਰਨ ਲੱਗਿਆ। ਉਸ ਰਾਜੇ ਨੂੰ ਪਾਰਸਮਣੀ ਦੇ ਕੇ ਆਪਣੇ ਰਾਜ ਨੂੰ ਤੁਰ ਪਿਆ। ਕੁਝ ਦਿਨਾਂ ਬਾਅਦ ਆਪਣੇ ਰਾਜ ਪਹੁੰਚ ਗਿਆ। ਰਾਜੇ ਨੇ ਹੁਕਮ ਕੀਤਾ ਕਿ ਮ੍ਰਿਤਕ ਦੇਹ ਨੂੰ ਲਿਆਂਦਾ ਜਾਵੇ। ਮ੍ਰਿਤਕ ਦੇਹ ਲਿਆਂਦੀ ਗਈ। ਰਾਜੇ ਨੇ ਅੰਮ੍ਰਿਤ ਦਾ ਛਿੱਟਾ ਦਿੱਤਾ ਤਾਂ ਉਹ ਲੜਕਾ ਜਿਉਂਦਾ ਹੋ ਗਿਆ। ਸਾਰੇ ਰਾਜ ਵਿੱਚ ਰਾਜੇ ਦੀ ਜੈ ਜੈਕਾਰ ਹੋਣ ਲੱਗੀ ਅਤੇ ਸਾਰੇ ਸ਼ਹਿਰ ਵਿੱਚ ਖੁਸ਼ੀ।